ਸਵਾਗਤ ਹੈ ਤੁਹਾਡਾ ਆਪਣੇ ਚੈਨਲ ਸਵਾਲ ਜਵਾਬ ਤੇ Giani Jaswinder Singh ji Jogewala ਤੇ। ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਇੱਕ ਅਹਿਮ ਵਿਸ਼ੇ ਤੇ ਕਿ ਸਾਡੇ ਸਮਾਜ ਵਿੱਚ ਭੈੜੀਆਂ ਰੀਲਾਂ ਦਾ ਕੀ ਬੁਰਾ ਅਸਰ ਹੋ ਰਿਹਾ ਹੈ। ਅੱਜ ਦੇ ਸੈਸ਼ਨ ਵਿੱਚ ਆਪਾਂ ਆਓ ਇਸ ਬਾਰੇ ਖੁੱਲ੍ਹ ਕੇ ਗੱਲ ਕਰਦੇ ਹਾਂ। ਆਪਣੇ ਨਾਲ ਹਨ Giani Jaswinder Singh ji Jogewala. ਗਿਆਨੀ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਸਮੇਂ ਵਿੱਚ ਭੈੜੇ ਰੀਲਾਂ ਦਾ ਸਮਾਜ ਤੇ ਬੜਾ ਬੁਰਾ ਅਸਰ ਹੋ ਰਿਹਾ ਹੈ। ਸਭ ਤੋਂ ਪਹਿਲਾਂ ਸਵਾਲ ਇਹ ਹੈ ਕਿ ਭੈੜੀਆਂ ਰੀਲਾਂ ਦਾ ਮਤਲਬ ਕੀ ਹੈ?
ਹਾਂ, ਬਹੁਤ ਵਧੀਆ ਸਵਾਲ ਕੀਤਾ ਹੈ। ਅੱਜ ਦੇ ਸਮੇਂ ਦੇ ਵਿੱਚ ਭੈੜੀਆਂ ਰੀਲਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਹੜੀਆਂ ਨਗਨਤਾ ਨੂੰ ਜਿਹੜੀਆਂ ਪ੍ਰਮੋਟ ਕਰਦੀਆਂ ਜਾਂ ਨਸ਼ੇ ਨੂੰ ਪ੍ਰਮੋਟ ਕਰਦੀਆਂ ਤੇ ਸਿਰਫ ਗੁਰੂ ਦੇ ਸਿੱਖ ਹੋਣ ਤੋਂ ਬਿਨਾਂ, ਅੰਮ੍ਰਿਤ ਛਕਣ ਤੋਂ ਬਿਨਾਂ ਹਥਿਆਰਾਂ ਨੂੰ ਪ੍ਰਮੋਟ ਕਰਦੀਆਂ, ਜਿਵੇਂ ਗੈਂਗਸਟਰਵਾਦ ਆਦਿਕ ਜੋ ਵੀ ਸਾਡੇ ਸਮਾਜ ਦੇ ਵਿੱਚ ਭਰਾ ਭਰਾ ਨੂੰ ਮਾਰਨ ਦਾ ਜੰਗ ਇਤਿਆਦਿਕ ਜਿਹੜਾ ਸਾਡੇ ਨੌਜਵਾਨ ਹੈ ਬੁਰੇ ਪਾਸੇ ਲੱਗੇ ਹੋਏ ਹੈ। ਇਹ ਜੇ ਅਸੀਂ ਇਸ ਗੱਲ ਨੂੰ ਸਮਝੀਏ ਤਾਂ ਸਾਨੂੰ ਇਸ ਗੱਲ ਦੇ ਉੱਤੇ ਪਹੁੰਚਣਾ ਮਿਲਦਾ ਹੈ ਜਾਂ ਇਸ ਗੱਲ ਦਾ ਸਾਨੂੰ ਸੰਕੇਤ ਮਿਲਦੇ ਹਨ ਕਿ ਜੇ ਅੱਜ ਸਮਾਜ ਦੇ ਵਿੱਚ ਬਹੁਤ ਕੁਝ ਬੁਰਾ ਹੋ ਰਿਹਾ ਹੈ, ਕੁਰੀਤੀਆਂ ਹੋ ਰਹੀਆਂ, ਅਸ਼ਲੀਲਤਾ ਫੈਲ ਰਹੀ ਹੈ, ਭੈੜੇ ਵਿਚਾਰ ਹਰ ਮਨੁੱਖ ਦੇ ਮਨ ਵਿੱਚ ਕੰਮ ਕਰ ਰਹੇ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਪ੍ਰਬਲ ਹੈ, ਤਾਂ ਇਹਦੇ ਵਿੱਚ ਇਹ ਰੀਲਾਂ ਦੀ ਦੇਣ ਹੈ। ਅੱਜ ਦੇ ਸਮਾਜ ਦੇ ਵਿੱਚ ਅਗਾਂਹ ਵਧੂ ਸੋਚ ਸੀ, ਭਾਵੇਂ ਵਿਗਿਆਨ ਨੇ ਬਹੁਤ ਤਰੱਕੀ ਕੀਤੀ ਤੇ ਚੰਗੀ ਗੱਲ ਹੈ, ਪਰ ਉਹਦੇ ਨਾਲ ਨਾਲ ਸਾਡੇ ਵਿੱਚ ਗਿਰਾਵਟਾਂ ਵੀ ਬਹੁਤ ਆਈਆਂ ਜਿਹੜੀਆਂ ਸਾਨੂੰ ਇਸ ਪਾਸੇ ਵੱਲ, ਨਸ਼ੇ ਵੱਲ ਜਾਂ ਇਹਨਾਂ ਚੀਜ਼ਾਂ ਵੱਲ ਪ੍ਰਮੋਟ ਕਰਦੀਆਂ। ਉਸ ਚੀਜ਼ ਨੂੰ ਭੈੜੀ ਚੀਜ਼ ਕਿਹਾ ਜਾਂਦਾ ਹੈ। ਤੇ ਅੱਜ ਇਸ ਭੈੜੀਆਂ ਚੀਜ਼ਾਂ ਨੂੰ ਰੋਕਣ ਵਾਸਤੇ ਸਾਨੂੰ ਹਾਈ ਲੈਵਲ ਤੇ ਚਾਹੀਦਾ, ਵੱਡੇ ਲੈਵਲ ਤੇ ਚਾਹੀਦਾ ਹੈ ਵੀ ਹੁਣ ਬੜਾ ਸੋਹਣਾ ਪਲੇਟਫਾਰਮ ਬਣਿਆ, ਜਿਵੇਂ ਮਹਿਰੋਂ ਸਾਹਿਬ ਨੇ ਭਾਵੇਂ ਇੱਕ ਬੀਬੀ ਦਾ ਕਤਲ ਹੋਇਆ, ਉਹ ਜੋ ਲੱਚਰਤਾ ਫੈਲਾਉਂਦੀ ਸੀ, ਮਜਬੂਰੀ ਬਣ ਗਈ। ਜਦੋਂ ਲੱਚਰਤਾ ਪ੍ਰਮੋਟ ਕੀਤੀ ਜਾ ਰਹੀ ਸੀ ਤਾਂ ਉਹਨੂੰ ਰੋਕਣ ਵਾਸਤੇ ਕਿਸੇ ਨਾ ਕਿਸੇ ਸਿੰਘ ਨੂੰ ਆਉਣਾ ਪੈਣਾ ਸੀ।
ਭੈੜੀਆਂ ਰੀਲਾਂ ਦਾ ਬੱਚਿਆਂ ਤੇ ਕੀ ਅਸਰ ਹੋ ਰਿਹਾ ਹੈ?
ਭੈੜੀਆਂ ਰੀਲਾਂ ਦਾ ਬੱਚਿਆਂ ਦੇ ਉੱਤੇ ਅੱਜ ਜਿਹੜੀ ਬਚਪਨਾ ਅੱਗੇ ਖੇਡਦੇ ਸੀ, ਗਰਾਊਂਡਾਂ ਦੇ ਸ਼ਿੰਗਾਰ ਸਨ, ਉਹ ਸਾਰਾ ਬਚਪਨਾ ਅੱਜ ਕੱਲ੍ਹ ਘਰਾਂ ਦੇ ਵਿੱਚ ਬੈਠ ਕੇ ਸਿਰਫ ਤੇ ਸਿਰਫ ਮੋਬਾਈਲਾਂ ਦੇ ਉੱਤੇ ਲੱਗ ਗਿਆ। ਰਿਸ਼ਤੇ ਨਾਤੇ ਖਤਮ ਹੋ ਰਹੇ ਹੈ ਤੇ ਜਿਹੜੀਆਂ ਗੱਲਾਂ ਅੱਗੇ ਵੱਡੀ ਉਮਰ ਦੇ ਵਿੱਚ ਜਾ ਕੇ ਬੱਚਿਆਂ ਨੂੰ ਪਤਾ ਲੱਗਦੀਆਂ ਸਨ, ਉਹ ਜਿਹੜੀਆਂ ਸਮਾਜ ਦੇ ਵਾਸਤੇ ਘਾਤਕ ਹੈ, ਉਹ ਗੱਲਾਂ ਪ੍ਰਮੋਟ ਜ਼ਿਆਦੀਆਂ ਹੋਣ ਕਰਕੇ ਅੱਜ ਬੱਚਿਆਂ ਦੀ ਸੋਚ ਜਿਹੜੀ ਹੈ ਉਹ ਨਿੱਘਰਦੀ ਹੋਈ ਜਾ ਰਹੀ ਹੈ, ਸਰੀਰ ਖਤਮ ਹੋ ਰਹੇ ਹੈ, ਨਸ਼ੇ ਪ੍ਰਮੋਟ ਹੋ ਰਹੇ ਹੈ, ਵੱਧ ਤੋਂ ਵੱਧ ਹਥਿਆਰ ਪ੍ਰਮੋਟ ਹੋ ਰਹੇ ਹੈ ਤੇ ਗੁੰਡਾਗਰਦੀ, ਵਾਧੂ ਦਾ ਖਰਚਾ, ਜਿਵੇਂ ਵੱਡੇ ਵੱਡੇ ਡਿੱਕ ਲਾ ਲੈਣੇ, ਭਾਵ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਸਾਡੇ ਬੱਚਿਆਂ ਦੇ ਮਾਨਸਿਕ ਪੱਧਰ ਦੇ ਉੱਤੇ ਹੋ ਰਹੇ ਅੱਜ ਸੋਸ਼ਲ ਮੀਡੀਆ ਦੇ ਯੁੱਗ ਦਾ ਅਸਰ ਹੈ।
ਮਾਪਿਆਂ ਅਤੇ ਸਮਾਜ ਦੀ ਇਸ ਵਿੱਚ ਕੀ ਜ਼ਿੰਮੇਵਾਰੀ ਹੈ?
ਹਾਂ, ਬਹੁਤ ਸੋਹਣਾ ਹੈ ਵੀ ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ, ਬੱਚਿਆਂ ਦੀ ਕੀ ਜ਼ਿੰਮੇਵਾਰੀ ਜਾਂ ਸਮਾਜ ਦੀ ਕੀ ਜ਼ਿੰਮੇਵਾਰੀ ਬਣਦੀ ਹੈ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਗੁਰੂ ਸਾਹਿਬ ਜੀ ਦੇ ਸੋਚ ਦੇ ਧਾਰਨੀ ਹਾਂ, ਤਾਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਸਾਨੂੰ ਵਾਰ-ਵਾਰ ਇਹੀ ਗੱਲ ਸਮਝਾਈ ਹੈ ਕਿ ਜੇ ਕਿਤੇ ਨਦੀਨ ਭਾਰੀ ਹੋ ਜਾਵੇ ਫਸਲ ਦੇ ਉੱਤੇ, ਬਹੁਤਾ ਹੋ ਜਾਵੇ, ਤਾਂ ਉਹ ਫਸਲ ਜਿਹੜੀ ਹੈ ਖਰਾਬ ਹੋ ਜਾਂਦੀ ਹੈ, ਨਸ਼ਟ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਮਨੁੱਖ ਦਾ ਮਾਨਸਿਕ ਪੱਧਰ ਹੈ, ਜਦੋਂ ਇਹਦੇ ਉੱਤੇ ਅਸ਼ਲੀਲਤਾ, ਕਾਮ ਕ੍ਰੋਧ, ਲੋਭ, ਮੋਹ, ਹੰਕਾਰ, ਭੈੜੀ ਸੱਭਿਅਤਾ ਵੱਧ ਜਾਵੇ ਤਾਂ ਉਹ ਮੱਤ ਜਿਹੜੀ ਹੈ ਮਲੀਨ ਹੋ ਜਾਂਦੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਤੋਂ ਆਓ ਪੁੱਛੀਏ ਆਪਾਂ ਸਾਰੇ ਰਲ ਕੇ, ਜੇ ਅਸੀਂ ਜਪਜੀ ਸਾਹਿਬ ਪੜ੍ਹਾਂਗੇ, ਅਸੀਂ ਨਿਤਨੇਮ ਕਰਾਂਗੇ ਅੰਮ੍ਰਿਤ ਵੇਲੇ, ਸ਼ਾਮ ਵੇਲੇ, ਤਾਂ ਸਾਨੂੰ ਇਸ ਗੱਲ ਦੀ ਸੋਝੀ ਮਿਲਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮੂਤ ਪਲੀਤੀ ਕੱਪੜ ਹੋਏ, ਇਹ ਬੱਚਿਆਂ ਵਾਸਤੇ ਵੀ ਹੈ ਤੇ ਮਾਪਿਆਂ ਵਾਸਤੇ ਵੀ ਹੈ ਵੀ ਮੂਤ ਪਲੀਤੀ ਕੱਪੜ ਹੋਏ, ਜੇ ਕੱਪੜਾ ਕਿਤੇ ਪਲੀਤ ਹੋ ਜਾਵੇ ਤਾਂ ਉਹਨੂੰ ਦੇ ਸਾਬੂਨ ਲਈਐ ਉਹ ਧੋਏ, ਉਹਨੂੰ ਸਾਬਣ ਨਾਲ ਧੋਣਾ ਬਣਦਾ ਹੈ। ਤੇ ਜੇ ਭਰੀਐ ਮਤ ਪਾਪਾ ਕੈ ਸੰਗ, ਜੇ ਵਿਕਾਰਾਂ ਦੇ ਇਸ ਦੌਰ ਦੇ ਨਾਲ ਸਾਡੀ ਮੱਤ ਜਿਹੜੀ ਹੈ ਉਹ ਭਰੀ ਜਾ ਚੁੱਕੀ ਹੈ, ਖਰਾਬ ਹੋ ਚੁੱਕੀ ਹੈ, ਤਾਂ ਭਰੀਐ ਮਤ ਪਾਪਾ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਇੱਕ ਨਾਮ ਹੀ ਆਸਰਾ ਹੋ ਸਕਦਾ ਹੈ। ਇਸ ਵਾਸਤੇ ਆਓ ਇੱਕ ਨਰੋਆ ਸਮਾਜ ਸਿਰਜਣ ਵਾਸਤੇ ਬੇਗਮਪੁਰਾ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਜਿਹਦੀ ਕਲਪਨਾ ਦੇ ਕੇ ਗਏ ਹੈ, ਉਸ ਬੇਗਮਪੁਰਾ ਨੂੰ ਲਿਆਉਣ ਵਾਸਤੇ, ਉਸ ਸਦੀਵੀਂ ਰਾਜ ਖਾਲਸੇ ਨੂੰ ਲਿਆਉਣ ਵਾਸਤੇ ਯਤਨਸ਼ੀਲ ਹੋਈਏ, ਉਹਦੇ ਵਿੱਚ ਅਸੀਂ ਵੀ ਰੋਲ ਅਦਾ ਕਰੀਏ, ਬੱਚਿਆਂ ਤੇ ਵੱਧ ਤੋਂ ਵੱਧ ਕੰਟਰੋਲ ਰੱਖੀਏ, ਸਾਨੂੰ ਪਤਾ ਹੋਵੇ ਸਾਡੇ ਬੱਚੇ ਕੀ ਵੇਖ ਰਹੇ। ਆਹ ਵੇਖੋ, ਅੱਗੇ ਵਧੋ, ਦੌਰ ਸਮਾਂ ਹੈ ਅੱਗੇ ਵਧਣ ਦਾ। ਅਸੀਂ ਬਿਨਾਂ ਮੀਡੀਏ ਤੋਂ, ਬਿਨਾਂ ਇਸ ਇਲੈਕਟ੍ਰੋਨਿਕ ਤੋਂ ਅੱਗੇ ਨਹੀਂ ਵਧ ਸਕਦੇ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਅਸੀਂ ਸਾਰੇ ਦੇ ਸਾਰੇ ਇਹਦੇ ਤੇ ਨਿਰਭਰ ਹੋ ਜਾਈਏ। ਇਸ ਵਾਸਤੇ ਮਾਪੇ ਜਿਹੜੇ ਹੈ ਉਹ ਵਿਸ਼ੇਸ਼ ਯੋਗਦਾਨ ਪਾਉਣ ਵੀ ਆਪ ਨਿਤਨੇਮ ਕਰਨ, ਆਪ ਸੰਗਤ ਵਿੱਚ ਜਾਣ ਤੇ ਬੱਚਿਆਂ ਨੂੰ ਵੀ ਇਹਦੀ ਸਿੱਖਿਆ ਦੇ ਕੇ ਚੰਗੇ ਪਾਸੇ ਲਾ ਕੇ ਨਰੋਆ ਸਮਾਜ ਸਿਰਜਣ, ਤਾਂ ਹੀ ਸਿਰਜਿਆ ਜਾ ਸਕਦਾ ਹੈ।
ਗਿਆਨੀ ਜੀ, ਸਮਾਜ ਵਿੱਚ ਪਹਿਲਾਂ ਕਦੇ ਇਹੋ ਜਿਹੀ ਕੰਡੀਸ਼ਨ ਆਈ ਸੀ?
ਹਾਂ ਬੇਟਾ ਜੀ, ਜਦੋਂ ਜਦੋਂ ਸਮਾਜ ਜਦੋਂ ਦਾ ਬਣਿਆ ਹੈ, ਜਦੋਂ ਦੀ ਦੁਨੀਆ ਹੋਂਦ ਵਿੱਚ ਆਈ ਹੈ, ਜਿਹਨੂੰ ਅਸੀਂ ਸਤਯੁਗ ਕਹਿੰਦੇ ਸੀ, ਬੜਾ ਚੰਗਾ ਯੁੱਗ ਮੰਨਿਆ ਜਾਂਦਾ ਸੀ, ਉਦੋਂ ਵੀ ਜਿਹੜਾ ਹੈ ਉਹ ਇਸ ਧਰਤੀ ਦੇ ਉੱਤੇ ਇਸ ਤਰ੍ਹਾਂ ਦੇ ਵਰਤਾਰੇ ਜ਼ਾਲਮ ਲੋਕਾਂ ਦੇ ਵੱਲੋਂ, ਬੁਰੀ ਸੋਚ ਵਾਲੇ ਲੋਕਾਂ ਦੇ ਵੱਲੋਂ ਵਰਤਦੇ ਸਨ। ਉਦੋਂ ਬਾਅਦ ਦੁਆਪਰ ਆ ਗਿਆ, ਉਹ ਆਪਾਂ ਸਾਰੇ ਜਾਣਦੇ ਹਾਂ ਵੀ ਦੁਆਪਰ ਦੇ ਵਿੱਚ ਸ੍ਰੀ ਕ੍ਰਿਸ਼ਨ ਜੀ ਆਪ ਇਸ ਧਰਤੀ ਤੇ ਮੌਜੂਦ ਸੀ, ਭਾਵੇਂ ਉਹਨਾਂ ਨੂੰ 16 ਕਲਾਂ ਅਵਤਾਰ ਕਿਹਾ ਜਾਂਦਾ ਸੀ, ਇਸ ਧਰਤੀ ਤੇ ਮੌਜੂਦ ਸੀ। ਉਹਨਾਂ ਦੇ ਸਾਹਮਣੇ ਪੱਤ ਲਾਹੀ ਗਈ, ਇੱਜ਼ਤ ਲਾਹੀ ਗਈ ਇੱਕ ਬੀਬੀ ਦੀ। ਉਸ ਤੋਂ ਬਾਅਦ ਵੀ ਜਦੋਂ ਜਦੋਂ ਸਮਾਜ ਦੇ ਵਿੱਚ ਚੰਗਾਪਣ ਆਇਆ, ਉਦੋਂ ਉਦੋਂ ਮਾੜਾਪਣ ਆਇਆ। ਇਸੇ ਤਰ੍ਹਾਂ ਹੀ ਜਦੋਂ ਆਪਾਂ ਪਿਛਲੇ ਸਮੇਂ ਦੇ ਵਿੱਚ ਵੇਖੀਏ, ਸ੍ਰੀ ਹਰਿਮੰਦਰ ਸਾਹਿਬ ਵਰਗੇ ਪਵਿੱਤਰ ਸਥਾਨ ਤੇ ਜਿੱਥੇ 24 ਘੰਟੇ ਗੁਰਬਾਣੀ ਚੱਲਦੀ ਹੈ, ਉੱਥੇ ਮੱਸੇ ਰੰਗੜ ਵਰਗਾ ਮਨੁੱਖ ਨੇ ਬੈਠਣਾ ਪਲੰਘ ਡਾਹ ਕੇ ਔਰ ਭੈੜੇ ਲੱਚਰਤਾ ਭਰੇ ਗੀਤ ਸੁਣਨ ਨੂੰ ਮਿਲਣੇ, ਉੱਥੇ ਕੰਜਰੀ ਦਾ ਨਾਚ ਹੋਣਾ। ਫਿਰ ਸੁੱਖਾ ਸਿੰਘ ਜੀ, ਮਹਿਤਾਬ ਸਿੰਘ ਜੀ, ਉਹਨਾਂ ਨੇ ਆ ਕੇ ਉਹਦਾ ਸਿਰ ਲਾਹੁਣਾ। ਸਮੇਂ-ਸਮੇਂ ਤੇ ਇਹ ਇਹਨਾਂ ਮੁਸ਼ਕਲਾਂ ਦੇ ਸਾਹਮਣਾ ਕਰਨਾ ਪਿਆ ਕੌਮ ਨੂੰ, ਪਰ ਚੜ੍ਹਦੀ ਕਲਾ ਉਦੋਂ ਹੀ ਕੌਮ ਨੂੰ ਮਿਲੀ ਹੈ, ਉਦੋਂ ਹੀ ਸਮਾਜ ਨੂੰ ਮਿਲੀ ਹੈ, ਜਦੋਂ ਸਮਾਜ ਦੇ ਵਿੱਚ ਇਹ ਜਿਹੜੀਆਂ ਬੇਹੁਰਮਤੀਆਂ, ਮਾੜੀਆਂ ਜਿਹੜੀਆਂ ਸੋਚਾਂ ਸਨ, ਇਹਨਾਂ ਦਾ ਵਰਤਾਰਾ ਘਟਿਆ ਹੈ। ਜਦੋਂ ਜਦੋਂ ਇਹਨਾਂ ਦਾ ਵਰਤਾਰਾ ਵਧਿਆ, ਉਦੋਂ ਸਮਾਜ ਵਿੱਚ ਭਿਆਨਕ ਦਿਸ਼ਾ ਵਿੱਚ ਸਮਾਜ ਗਿਆ, ਔਖੇਪਣ ਵਿੱਚ ਗਿਆ ਔਰ ਸਮਾਜ ਦੇ ਉੱਤੇ ਬਹੁਤ ਵੱਡੀਆਂ ਵੱਡੀਆਂ ਪਰਲੋ ਆਈਆਂ। ਜਦੋਂ ਜਦੋਂ ਇਸ ਧਰਤੀ ਦੇ ਉੱਤੇ ਬੇਗਮਪੁਰਾ, ਜਿਹਦਾ ਭਾਈ ਭਗਤ ਰਵਿਦਾਸ ਜੀ ਗੱਲ ਕਰਦੇ ਆ, ਜਦੋਂ ਜਦੋਂ ਉਹ ਆਇਆ, ਉਹੋ ਜਿਹਾ ਸਮਾਜ ਸਿਰਜਿਆ ਗਿਆ ਰੱਬ ਦੇ ਪਿਆਰਿਆਂ ਵੱਲੋਂ, ਆਪ ਗੁਰੂ ਸਾਹਿਬਾਨਾਂ ਵੱਲੋਂ, ਉਦੋਂ ਉਦੋਂ ਚੜ੍ਹਦੀ ਕਲਾ ਇਸ ਧਰਤੀ ਦੇ ਉੱਤੇ ਵੇਖਣ ਨੂੰ ਮਿਲੀ ਹੈ।
ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅਹਿਮ ਵਿਸ਼ੇ ਤੇ ਸਾਨੂੰ ਬਹੁਤ ਵੱਡੀ ਜਾਣਕਾਰੀ ਦਿੱਤੀ। ਦਰਸ਼ਕੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੋਵੇ ਤਾਂ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਸਾਡੇ ਵੀਡੀਓ ਨੂੰ ਅੱਗੇ ਸ਼ੇਅਰ ਕਰੋ, ਲਾਈਕ ਕਰੋ ਤੇ ਸਬਸਕ੍ਰਾਈਬ ਬਟਨ ਨੂੰ ਦਬਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।